ਹੈਲੋ ਹਾਂ ਜੀ ਹਾਂ ਜੀ ਗੁੱਡ ਆਫਟਰਨੂਨ ਸਰ ਗੁੱਡ ਆਫਟਰਨੂਨ ਜੀ ਹਾਂ ਸਰ ਮੈਂ ਲੋਨ ਡਿਪਾਰਟਮੈਂਟ ਡੀਐਸ ਸੇ ਬਾਤ ਕਰ ਰਹੀ ਹਾਂ ਲੁਧਿਆਣਾ ਸੇ ਹਾਂ ਜੀ ਮੈਡਮ ਹਾਂ ਜੀ ਸਰ ਆਪਕੋ ਲੋਨ ਕੀ ਰਿਕੁਆਇਰਮੈਂਟ ਥੀ ਸਰ ਲੋਨ ਮੈਡਮ ਚਾਹੀਦਾ ਜੀ ਹਾਂ ਜੀ ਓਕੇ ਸਰ ਕਿੰਨੀ ਕੀ ਰਿਕੁਆਇਰਮੈਂਟ ਹੈ ਸਰ ਆਪਕੋ ਮੈਡਮ 9000 ਕਰੋੜ ਰੁਪਏ ਦੀ ਜੀ 9000 ਕਰੋੜ ਰੁਪਏ ਦੀ ਤੁਹਾਨੂੰ ਕਿਹਨੇ ਨੰਬਰ ਦਿੱਤਾ ਮੇਰਾ ਜੀ 9000 ਕਰੋੜ ਚਾਹੀਦਾ ਜੀ ਨਹੀਂ ਮੈਂ ਤੁਹਾਨੂੰ ਇਹ ਸਰ ਡਾਟਾ ਪ੍ਰੋਵਾਈਡ ਕਰਦੇ ਆਂ ਸਰ ਹਾਂਜੀ 9000 ਕਰੋੜ ਰੁਪਏ ਦਾ ਚਾਹੀਦਾ ਮੈਡਮ ਐਕਚੁਅਲੀ ਮੈਂ ਤੁਹਾਨੂੰ 10 ਵੀ ਦੰਨਾ ਹੂੰ ਵੀ 8300 ਕਰੋੜ ਰੁਪਏ ਦੀ ਵਿਜੇ ਮਾਲਿਆ ਦੀ ਪ੍ਰਾਪਰਟੀ ਮਿਲਦੀ ਆ ਹੂੰ ਉਹ ਜੇ ਆਪਾਂ ਲੈ ਕੇ ਵੇਚ ਦਿਆਂ 9000 ਕਰੋੜ ਦੀ ਵਿਗ ਜਾਣੀ ਆ ਅੱਛਾ ਉਹਦੇ ਚੋਂ 700 ਕਰੋੜ ਦਾ ਫਾਇਦਾ ਆਪਣਾ ਅੱਧਾ ਚਾਹੇ ਤੁਸੀਂ ਰੱਖ ਲਿਓ ਤਾਂ ਮੈਨੂੰ ਦੇ ਦਿਓ 350 ਕਰੋੜ ਤੁਸੀਂ ਰੱਖ ਲਿਓ 350 ਕਰੋੜ ਮੈਂ ਰੱਖ ਲਊਂ ਦੇਰੋ ਕੋਟ ਡੈ ਕਿਦਾਂ ਸਰ ਮੈਂ ਲੌਗਇਨ ਸੰਦੇ ਨਹੀਂ ਹੈ ਜੀ ਮਨਾ ਫਿਰਲੀ ਤੁਸੀਂ ਮੈਂ ਤੁਹਾਨੂੰ ਕਲੀਅਰ ਸਮਝਾਉਣਾ ਵਿਜੇ ਮਾਲਿਆ ਨਾ ਇਹ ਨਹੀਂ ਮੈਂ ਇੱਕ ਮਿੰਟ ਕੰਡੀਟਰ ਬੋਲੋ ਵਿਜੇ ਮਾਲਿਆ ਹੈਗਾ ਨਾ ਵਿਜੇ ਮਾਲਿਆ ਹਾਂਜੀ ਬੋਲੋ ਵਿਜੇ ਮਾਲਿਆ ਬਾ ਜਿਹੜਾ ਉਹ ਉਹਦੀ ਪ੍ਰਾਪਰਟੀ ਕਰਕ ਕੀਤੀ ਹੈ ਇਹਨਾਂ ਨੇ 9000 ਦੀ 9000 ਕਰੋੜ ਰੁਪਏ ਦੀ ਪ੍ਰਾਪਰਟੀ ਆ ਉਹ 8300 ਕਰੋੜ ਚੋ ਦੇ ਰਹੇ ਇਹ ਮੈਨੂੰ ਉਹ ਜਦੋਂ ਆਪਾਂ 8300 ਕਰੋੜ ਰੁਪਇਆ ਆਪਾਂ ਉਹਨੇ ਦੀ ਵੇਚ ਤੇ ਆਪਾਂ ਜਦੋਂ ਖਰੀਦ ਲਈ ਜਦੋਂ ਆਪਾਂ ਵੇਚਾਂਗੇ ਉਹ 9000 ਕਰੋੜ ਦੀ बिकੂ ਉਹਦੇ ਉਹਦੇ ਚੋਂ 700 ਕਰੋੜ ਰੁਪਏ ਦਾ ਬੈਨੀਫਿਟ ਆ ਉਹ ਆਪਾਂ ਦੋਨੋਂ ਅੱਤੇ-ਅੱਤੇ ਕਰ ਲਾਂਗੇ ਛੋਟਾ ਕੀ ਵਿਚਾਰ ਆ ਇਹਦੇ ਬਾਰੇ 350 ਕਰੋੜ ਆ ਜਾਣਾ ਤੁਹਾਨੂੰ ਆ ਜੋਬਾਂ-ਜੂਬਾਂ ਕਰਨ ਦੀ ਲੋੜ ਨਹੀਂ ਪੈਣੀ ਆਪਦੀ ਬੈਂਕ ਖੋਲ ਕੇ ਬਹਿ ਜਾਓ ਬੈਂਕ ਨਾ ਸਹੀ ਆ ਏਜੰਸੀ ਦਾ ਖੋਲੀ ਜਾਣੀ ਆ ਫਾਈਨਾਂਸ ਕੰਪਨੀ ਦਾ ਖੋਲੀ ਜਾਊ ਬੈਂਕ ਨਾ ਸੀ ਕੀ ਵਿਚਾਰ ਆ ਪਾਰਟਨਰਸ਼ਿਪ ਚ ਖੋਲ ਲਿਓ 350 ਚੋਂ 200 ਕਰੋੜ ਰੁਪਏ ਮੰਮੀ ਡੈਡੀ ਨੇ ਦੇ ਦਿਓ 150 ਕਰੋੜ ਮੇਰਾ 150 ਕਰੋੜ ਤੁਹਾਡਾ 300 ਕਰੋੜ ਰੁਪਏ ਦੇ ਵਿੱਚ ਆਪਾਂ ਫਾਈਨਾਂਸ ਕੰਪਨੀ ਖੋਲ ਲਾਗੇ ਕਰਨਾ ਕੀ ਪੈਣਾ ਸਟੇਲਿਮ ਨੂੰ ਜੀ ਸਟੇਲਿਟਸ 8300 ਕਰੋੜ ਰੁਪਏ ਦਾ ਲੋਨ ਦੇਣਾ ਪੈਣਾ ਮੈਨੂੰ ਸੌਰੀ ਸਰ ਮੈਡਮ ਥੋੜਾ ਬਹੁਤ ਘਟਾ ਲਓ 150 ਰੁਪਿਆ ਘਟ ਦੇ ਦਿਓ ਸਰ ਪਹਿਲੇ ਇਹ ਤਾਂ ਸੁਣਾ ਤੁਸੀਂ ਕਰਦੇ ਕਿਉਂ ਕੀ ਮੈਡਮ ਮੈਂ ਐਸਟ ਡਿਸਪਿਊਟਡ ਪ੍ਰਾਪਰਟੀ ਹੀ ਚੱਕਦਾ ਜੀ ਅੱਗੇ ਮੈਂ ਇੱਕ ਪ੍ਰਾਪਰਟੀ ਚੱਕੀ ਸੀਗੀ ਉਹਦੇ ਚੋਂ ਮੈਨੂੰ 70 80 ਹਜ਼ਾਰ ਕਰੋੜ ਬਚ ਗਿਆ ਸੀਗਾ ਡਿਸਪਿਊਟਡ ਪ੍ਰਾਪਰਟੀ ਹੀ ਚੱਕਦਾ ਮੈਂ ਦੇਖੋ ਬਣਾਓ ਪ੍ਰੋਗਰਾਮ ਸਰ ਮੈਂ ਨਾ ਆਪਣੇ ਸੀਨੀਅਰ ਨਾਲ ਗੱਲ ਕਰਕੇ ਤੁਹਾਨੂੰ ਫਿਰ ਕੰਟੈਕਟ ਕਰ ਦਿਆਂ ਸਰ ਜ਼ਰੂਰ ਜ਼ਰੂਰ ਤੁਸੀਂ ਬੜ ਨੂੰ ਭੁੱਲ ਨਾ ਜਾਇਓ ਇਹ ਆਪਰਚੂਨਿਟੀਆਂ ਤੁਹਾਡੇ ਕੋਲ ਸੀਨੀਅਰ ਨੂੰ ਵਿੱਚ ਪਾ ਲਿਓ ਆਪਾਂ 700 ਕਰੋੜ ਤੇ ਤਿੰਨ ਹਿੱਸੇ ਕਰ ਲਾਂਗੇ ਹੋਰ ਦੱਸੋ ਠੀਕ ਹੈ ਸਰ ਠੀਕ ਹੈ ਜੀ ਕੋਈ ਗੱਲ ਨਹੀਂ ਮੈਂ ਸਾਰਨਾ ਗੱਲ ਕਰਵਾ ਦੂੰਗੀ ਤਾਂ ਗੱਲ ਹਾਂ ਗੱਲ ਕਰਵਾ ਕੇ ਮੈਨੂੰ ਦੱਸੋ ਤੁਸੀਂ ਉਹਨਾਂ ਨੂੰ ਤੁਸੀਂ ਜੇ ਸਮਝਾ ਦਿਓ ਠੀਕ ਹੈ ਕਿਉਂਕਿ ਮੇਰੇ ਸੀਨੀਅਰ ਨੇ ਉਹਨਾਂ ਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੋਏਗਾ ਕੋਈ ਨਾ ਕੋਈ ਨਾ ਕੋਈ ਨਾ ਫਿਰ ਮੈਡਮ ਮੈਂ ਤੁਹਾਨੂੰ ਕੱਢ ਦੇਣਾ ਵਿੱਚੋਂ ਮੈਂ ਤੁਹਾਨੂੰ ਦੱਸਾਂ ਜੇ ਸੀਨੀਅਰ ਨਾਲ ਵਿੱਚ ਪਾ ਲੇ ਫਿਰ ਆਪ ਪਰ ਤੁਸੀਂ ਨਾਲ ਰੱਖ ਲਾਂਗੇ ਤੁਹਾਨੂੰ ਕੋਈ ਗੱਲ ਨਹੀਂ ਤੁਹਾਨੂੰ ਨਾਲ ਹੀ ਰੱਖਣਾ ਹੈ ਕੋਈ ਗੱਲ ਨਹੀਂ ਮੈਡਮ ਕੋਈ ਫਰਕ ਨਹੀਂ ਪੈਂਦਾ ਮੈਂ ਤਾਂ ਤੁਹਾਡਾ ਕੰਟੈਕਟ ਕਰਵਾ ਰਹੀ ਆ ਉਹ ਨਹੀਂ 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 ਤੁਹਾਨੂੰ ਨਹੀਂ ਕੱਢਣਾ ਵਿੱਚੋਂ ਮੈਂ ਉਹ ਹੀ ਤਾਂ ਇਹਨਾ ਵੀ ਮੈਂ ਤੁਹਾਨੂੰ ਨਾਲ ਰੱਖਾਂਗੀ ਕੋਈ ਗੱਲ ਨਹੀਂ ਠੀਕ ਹੈ ਜਿਆਦਾ ਨਹੀਂ ਥੋੜਾ ਬੋਤਾ ਦੇ ਦੇ ਮੈਡਮ 100 ਕਰੋੜ ਤੁਹਾਡਾ ਪੱਕਾ ਜੇ ਸੀਨੀਅਰ ਨੂੰ ਵੀ ਵਿੱਚੋਂ ਦੇਣਾ ਪੈ ਗਿਆ ਤਿੰਨ ਹਿੱਸੇ ਕਰ ਲਾਂਗੇ ਮੈਂ ਆਪਦੇ ਨਹੀਂ ਦੇ ਦੂੰ 100 ਕਰੋੜ ਤੁਹਾਨੂੰ ਓਕੇ ਠੀਕ ਠੀਕ ਹੈ ਜੀ ਠੀਕ ਹੈ ਸਰ ਕੋਈ ਗੱਲ ਨਹੀਂ ਜੀ ਮੈਂ ਤੁਹਾਡੀ ਗੱਲ ਕਰਵਾ ਦਿੰਦੀ ਓਕੇ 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 ਮੈਡਮ ਓਕੇ ਥੈਂਕ ਯੂ ਥੈਂਕ ਯੂ ਮੈਡਮ ਥੈਂਕ